ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ। ਅੱਜ ਦਰਸ਼ਨ ਕਰਨ ਦਾ ਮੌਕਾ ਮਿਲਿਆ ਗੁਰਦੁਆਰਾ ਬੀਬੀ ਮੁਮਤਾਜਗੜ੍ਹ ਸਾਹਿਬ ਜੀ। ਇਹ ਗੁਰਦੁਆਰਾ ਸਾਹਿਬ ਰੋਪੜ ਤੋਂ ਕੁਰਾਲੀ ਵਾਲੇ ਪਾਸੇ ਨੂੰ ਜਦੋਂ ਜਾਂਦੇ ਆ, ਰਸਤੇ 'ਚ ਰੰਗੀਲਪੁਰ ਦਾ ਅੱਡਾ ਆਉਂਦਾ, ਉੱਥੋਂ ਖੱਬੇ ਹੱਥ ਮੁੜ ਜਾਓ ਮੀਆਂਪੁਰ ਪੁਰਖਾਲੀ। ਪੁਰਖਾਲੀ ਵੜਦੇ ਸਾਰ ਯੂਕੋ ਬੈਂਕ ਦੇ ਨਾਲ ਮਠਿਆਈ ਦੀ ਦੁਕਾਨ, ਉੱਥੋਂ ਖੱਬੇ ਹੱਥ ਹੋ ਜਾਓ ਜੀ। ਖੱਬੇ ਹੱਥ ਹੋ ਕੇ ਸਿੱਧਾ, ਬਾਕੀ ਤੀਰ ਦੇ ਨਿਸ਼ਾਨ ਲੱਗੇ ਨੇ। ਸੜਕ ਪੱਕੀ ਹੈ ਜੀ, ਵਧੀਆ ਰਸਤਾ ਸਾਰੇ। ਥੋੜਾ ਕਿਤੇ ਮਾੜਾ ਮੋਟਾ ਹੋ ਸਕਦਾ ਖਰਾਬ ਹੋਏ, ਬਾਕੀ ਸੜਕ ਗੁਰਦੁਆਰਾ ਸਾਹਿਬ ਤੱਕ ਬਿਲਕੁਲ ਸਾਫ਼ ਸੁਥਰੀ ਵਧੀਆ ਸੜਕ ਹੈ ਜੀ। ਰਸਤਾ ਬਹੁਤ ਸੁੰਦਰ ਹੈ ਜੀ, ਹਰੇ ਭਰੇ ਦਰਖਤਾਂ ਦੇ ਨਾਲ ਭਰਿਆ ਹੋਇਆ ਰਸਤਾ, ਜੰਗਲ ਦੇ ਵਿੱਚੋਂ ਲੰਘਦਾ ਅੱਗੇ ਬਹੁਤ ਸੋਹਣਾ ਨਜ਼ਾਰੇ ਨੇ ਜੀ। ਕੋਈ ਗੁਰਦੁਆਰਾ ਸਾਹਿਬ ਮੈਨੂੰ ਲੱਗਦਾ ਵੀ ਰੋਪੜ ਸ਼ਹਿਰ ਦੀ ਸਭ ਤੋਂ ਵੱਧ ਉਚਾਈ ਤੇ ਬਣੇ ਹੋਣ ਕਰਕੇ ਆਲੇ ਦੁਆਲੇ ਦਾ ਨਜ਼ਾਰਾ ਬੜਾ ਸੁੰਦਰ ਹੈ ਜੀ। ਗੁਰਦੁਆਰਾ ਸਾਹਿਬ ਉੱਚੀ ਪਹਾੜੀ ਤੇ ਸੁਸ਼ੋਭਿਤ ਨੇ, ਆਲੇ ਦੁਆਲੇ ਹਰੇ ਭਰੇ ਜੰਗਲ, ਬਹੁਤ ਸੋਹਣੇ ਦ੍ਰਿਸ਼ ਨਜ਼ਰ ਆਉਂਦੇ ਨੇ ਜੀ। ਇਹ ਗੁਰਦੁਆਰਾ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਭੱਠਾ ਸਾਹਿਬ ਰੋਪੜ ਆਏ ਸੀ, ਉੱਥੇ ਉਹਨਾਂ ਦੀ ਸੇਵਾ ਕੀਤੀ ਸੀ ਕੋਟਲਾ ਨਿਹੰਗਾਂ ਨੇ। ਉਹਨਾਂ ਦੀ ਪੁੱਤਰੀ ਬੀਬੀ ਮੁਮਤਾਜ਼ ਦਾ ਇਹ ਜੀ ਤਪ ਸਥਾਨ ਹੈ। ਬਾਕੀ ਆਪ ਜੀ ਨੂੰ ਜੋ ਇਤਿਹਾਸ ਹੈ ਵੀਡੀਓ ਵਿੱਚ ਦੇਖ ਲਿਓ ਜੀ, ਫੋਟੋ ਖਿੱਚ ਕੇ ਪਾਈ ਹੋਈ ਹੈ ਜੀ। ਤੇ ਆਪ ਜੀ ਨੇ ਜਰੂਰ ਦਰਸ਼ਨ ਕਰਨਾ ਜੀ, ਬਹੁਤ ਸੁੰਦਰ ਗੁਰਦੁਆਰਾ, ਬੜੀ ਮਨਮੋਹਕ ਜਗ੍ਹਾ ਤੇ ਸੁਸ਼ੋਭਿਤ ਨੇ ਜੀ। ਆਪ ਜੀ ਜਰੂਰ ਸਮਾਂ ਕੱਢ ਕੇ ਦਰਸ਼ਨ ਕਰਿਓ ਜੀ ਤੇ ਜਰੂਰ ਦੱਸਿਓ ਵੀ ਆਪ ਜੀ ਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।